ਗੌਰਮੈਂਟ ਨੇ ਤਾਂ ਸਾਡੀ ਨੇ ਕੁਛ ਨਹੀਂ ਕੀਤਾ। ਇਹਨੇ 18.5 ਲੱਖ ਰੁਪਈਆ ਲਾ ਕੇ ਬੋਰ ਕੀਤਾ, ਬਾਕੀ ਇਹ ਪੈਸੇ ਖਾ ਗਏ।
ਇੱਥੋਂ ਨਹਿਰ ਦਾ ਪਾਣੀ ਪੈਪ ਪਾ ਕੇ ਫੈਕਟਰੀ ਨੂੰ ਦੇਈ ਜਾਂਦੇ, ਜ਼ਿਮੀਂਦਾਰ ਅਸੀਂ ਇੱਧਰ ਭੁੱਖੇ ਮਰਦੇ ਹਾਂ।
ਹਸਪੀਟਲ ਹੈਗਾ ਇੱਥੇ, ਹਸਪਤਾਲ, ਡਾਕਟਰ ਕੋਈ ਨਹੀਂ ਆ।
ਇੱਥੇ ਪਸ਼ੂ ਲੋਕ ਬੰਨ੍ਹਦੇ ਹਸਪਤਾਲ ਦੇ ਵਿੱਚ।
ਕੋਈ ਰਾਤ ਬਰਾਤੇ ਬੰਦਾ ਬਿਮਾਰ ਹੋ ਜਾਵੇ ਪਿੰਡ ਦਾ, ਤਾਂ ਕਿੱਥੇ ਨੂੰ ਜਾਊਗੇ ਲੋਕ?
ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਅਸੀਂ ਭੁੱਖੇ ਮਰਦੇ ਹਾਂ।
ਜਦ ਤੱਕ ਅਸੀਂ ਕੋਈ ਬਜ਼ੁਰਗ ਮਾਲਪੁਰ ਤੱਕ ਪਹੁੰਚਾਉਣਾ, ਉਹਨੇ ਰਸਤੇ 'ਚ ਹੀ ਹੋ ਜਾਣਾ।
ਕੋਈ ਬਾਹਰ ਜਾਊਗਾ, ਉਹਨੇ ਇੱਥੇ ਮੱਥਾ ਟੇਕਣਾ, ਬਾਅਦ ਚ ਆ ਕੇ ਟੇਕਣਾ।
GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਪਿੰਡਾਂ ਦੀਆਂ ਪ੍ਰਾਪਤੀਆਂ ਦੀ ਗੱਲ ਕਰਦੇ ਹੋਏ ਅੱਜ ਪਹੁੰਚੇ ਹਾਂ Pind Meghowal Doaba 'ਚ, ਜੋ ਕਿ ਮਾਲਪੁਰ ਤੋਂ ਤਕਰੀਬਨ 6 ਕਿਲੋਮੀਟਰ ਦੂਰੀ ਤੇ ਹੈ। ਕੀ ਕੀ ਵਿਕਾਸ ਕਾਰਜ ਇੱਥੇ ਹੋਏ ਨੇ, ਤਾਂ ਪੰਜਾਬ ਸਰਕਾਰ ਵੱਲੋਂ ਪਿੰਡ ਦੀ ਵਿਵਸਥਾ ਨੂੰ ਸੁਧਾਰਨ ਲਈ ਕੀ ਕੀ ਯੋਗ ਉਪਰਾਲੇ ਕੀਤੇ ਗਏ ਨੇ ਤੇ ਕੀ ਕੀ ਧਾਰਮਿਕ ਇੱਥੇ ਸੰਸਥਾਨ ਹੈਗੇ ਨੇ, ਉਸ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਤੇ ਕੀ ਉਹ ਇਸ ਬਾਰੇ ਕਹਿਣਾ ਚਾਹੁੰਦੇ ਨੇ। ਸਰ, ਕੀ ਨਾਮ ਹੈ ਜੀ?
ਰਮੇਸ਼ ਲਾਲ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਮੈਂ ਮੇਘੋਵਾਲ ਤੋਂ ਹੀ ਹਾਂ ਜੀ।
ਮੇਘੋਵਾਲ ਦੁਆਬਾ।
ਹਾਂਜੀ।
ਤੇ ਕਿੱਦਾਂ ਦਾ ਵਿਕਾਸ ਕਾਰਜ ਤੁਸੀਂ ਦੇਖਦੇ ਹੋ ਕਿ ਪਹਿਲਾਂ ਨਾਲੋਂ ਹੁਣ ਜਿਹੜਾ ਹੋ ਚੁੱਕਿਆ ਹੋਇਆ ਜੀ?
ਵਿਕਾਸ ਕਾਰਜ ਜੀ, ਗੌਰਮੈਂਟ ਨੇ ਤਾਂ ਸਾਡੀ ਨੇ ਕੁਛ ਨਹੀਂ ਕੀਤਾ, ਜਿਹੜੀ ਬਣੀ ਹੈ ਮੌਜੂਦਾ। ਆਹ ਸਾਡਾ ਜਿਹੜਾ ਮੰਦਰ ਬਣਿਆ, ਇਹ ਸਾਰੀ ਉਗਰਾਹੀ ਕਰਕੇ ਪਿੰਡ ਦੇ ਸਹਿਯੋਗ ਦੇ ਨਾਲ ਮੰਦਰ ਬਣਾਏ ਆ NIR ਦੇ। ਬਾਕੀ ਸਾਨੂੰ ਗੌਰਮੈਂਟ ਨੇ ਤਾਂ ਕੁਛ ਨਹੀਂ ਦਿੱਤਾ ਦੁੱਤਾ, ਨਾ ਸਾਡੀ ਸੜਕ ਬਣੀ ਓ ਆ, ਨਾ ਸਾਡੀਆਂ ਗਲੀਆਂ ਬਣੀਆਂ। 15 ਲੰਘ ਗਈਆਂ ਪੰਚਾਇਤਾਂ, ਹਜੇ ਤਾਈਂ ਸਾਡੀਆਂ ਗਲੀਆਂ ਹੀ ਨਹੀਂ ਬਣੀਆਂ। ਆਹ ਨਾਲਾ ਬਣਾਇਆ ਤਾਂ ਵੀ ਇਹ ਪੁੱਠਾ ਬਣਾ ਤਾ, ਚੜ੍ਹਦੇ ਪਾਸੇ ਨੂੰ ਪਾਣੀ ਨਹੀਂ ਜਾਂਦਾ, ਇੱਧਰ ਨੂੰ ਜਾਂਦਾ। ਨਹਿਰ ਕੱਢੀ ਓ ਆ, ਨਹਿਰ ਦਾ ਪਾਣੀ ਫੈਕਟਰੀ ਨੂੰ ਵੇਚ ਦਿੱਤਾ ਆ ਇਹਨਾਂ ਨੇ। ਬਾਕੀ ਨਹਿਰ ਦਾ ਜਿਹੜਾ ਉੱਪਰਲਾ ਪਾਸਾ ਪਾਣੀ ਨਹੀਂ ਲੱਗਦਾ, ਜਿਹੜੇ ਟਿਊਬਵੈੱਲ ਆ ਉਹਨਾਂ 'ਤੇ ਆਪਰੇਟਰ ਨਹੀਂ ਸਹੀ ਹੈਗੇ। ਇਹ ਆ ਜੀ ਉਪਲਬਧੀਆਂ ਸਾਡੇ ਪਿੰਡ ਦੀਆਂ। ਹੋਰ ਕੁਛ ਪੁੱਛਣਾ ਤਾਂ ਮੇਰੇ ਤੇ ਹੋਰ ਕੁਛ ਪੁੱਛ ਲਿਓ, ਝੂਠ ਮੈਂ ਬੋਲਣੀ, ਮੈਂ ਸੱਚੀ ਗੱਲ ਕਰਨੀ ਆ। 80 ਸਾਲ ਦੀ ਉਮਰ ਆ, ਸੰਨ 74 ਦੇ ਵਿੱਚ ਮੈਂ ਪੰਚਾਇਤ ਮੈਂਬਰ ਸਾਂ।
ਹਾਂਜੀ।
ਆ ਜੋ ਕੁਛ ਵੀ ਬਣਿਆ ਸਾਡੇ ਬਾਹਰਲਿਆਂ ਭਰਾਵਾਂ ਨੇ ਪਿੰਡ ਦੇ ਸਹਿਯੋਗ ਦੇ ਨਾਲ ਬਣਿਆ, ਸਾਨੂੰ ਬਾਹਰਲੀ ਮਦਦ ਕੁਛ ਨਹੀਂ ਹੋਈ। ਓ ਸਾਡੇ 18,90,000 ਰੁਪਈਆ ਸਾਨੂੰ ਗੋਲਡੀ ਦੇ ਕੇ ਗਿਆ ਸਾ। ਇਹਨਾਂ ਨੇ ਇੱਕ ਸਿਰਫ ਬੋਰੇ ਕੀਤਾ ਪੰਚਾਇਤ ਨੇ ਤੇ ਇਸ ਮੌਜੂਦਾ ਸਰਕਾਰ ਨੇ 18.5 ਲੱਖ ਦੇ ਵਿੱਚ। ਬਾਕੀ ਇਹ ਡਿਲੀਵਰੀ ਵੀ ਪੁਰਾਣੇ ਟਿਊਬਵੈੱਲ ਦੀ ਸਾਡੀ ਪਾਤੀ, ਤਾਰ ਵੀ ਸਾਡੀ ਟਿਊਬਵੈੱਲ ਦੀ ਪਾਤੀ ਤੇ ਮੋਟਰ ਵੀ ਸਾਡੀ ਅਸੀਂ ਆਪ ਲਿਆਂਦੀ ਹੋਈ ਸੀ ਬੰਬੇ ਤੋਂ, ਉਹ ਵੀ ਉਹੀ ਪਾ ਕੇ ਇਹਨਾਂ ਨੇ ਟਿਊਬਵੈੱਲ ਖੜ੍ਹਾ ਕਰ ਦਿੱਤਾ, ਦੂਆ ਟਿਊਬਵੈੱਲ ਫੇਲ ਕਰ ਦਿੱਤਾ। ਬਾਕੀ ਉਹ 7.5 ਲੱਖ ਦੇ ਵਿੱਚ ਬੋਰ ਹੁੰਦਾ ਆ 670 ਫੁੱਟ, ਇਹਨੀ 18.5 ਲੱਖ ਰੁਪਈਆ ਲਾ ਕੇ ਬੋਰ ਕੀਤਾ, ਬਾਕੀ ਇਹ ਪੈਸੇ ਖਾ ਗਏ। ਮੇਰੇ ਤੇ ਇੱਥੇ ਕਹਾ ਲਓ ਜਾਂ ਜੱਜ ਦੇ ਕੋਲ ਕਹਾ ਲਿਓ। ਵਿੱਚੇ ਪੰਚਾਇਤ ਰਲੀ ਹੋਈ ਸੀ, ਵਿੱਚੇ ਸਾਡੇ ਜਿਹੜੇ MLA ਸੀਗੇ ਉਹ ਰਲੇ ਹੋਏ ਸੀਗੇ। ਤੇ ਪਲਾਸਟਿਕ ਦੇ ਪੈਪ ਪਾਉਣ ਲੱਗੇ, ਮੈਂ ਰੋਕ ਦਿੱਤੇ। 50,000 ਰੁਪਈਆ ਮੈਂ ਉੱਥੇ ਮੌਜੂਦਾ ਸਾਰੇ ਬੰਦੇ ਖੜ੍ਹੇ ਥੇ, ਮੈਂ ਕਿਹਾ ਮੈਂ 50,000 ਰੁਪਈਆ ਦਿੰਦਾ, ਬਾਕੀ ਢਾਲ ਲਓ, ਅਸੀਂ ਨਹੀਂ ਪੈਪ ਲਵਾਉਣੇ ਪਲਾਸਟਿਕ ਦੇ, ਟੁੱਟ ਜਾਣੇ, 150 ਫੁੱਟ ਤਾਂ ਪਾਣੀ ਨਹੀਂ ਚੜ੍ਹਨਾ, ਤੇ ਮੈਂ ਬਾਕੀ ਢਾਲ ਲਾ ਕੇ ਬਣਾਓ। ਇਹਨਾਂ ਨੇ ਫਿਰ ਕਹੇ ਤੇ ਲੋਹੇ ਦੇ ਪੈਪ ਪਾਏ। 7 ਦਿਨ ਟਿਊਬਵੈੱਲ ਬੰਦ ਰਿਹਾ, ਪਾਣੀ ਦੀ ਬਹੁਤ ਤੰਗੀ ਰਹੀ। ਇਹ ਕੰਮ ਆ ਜੀ, ਇਹ ਉਪਲਬਧੀਆਂ, ਹੁਣ ਤੁਸੀਂ ਜੋ ਮਰਜ਼ੀ ਭੇਜ ਦਿਓ ਉੱਥੇ ਨੂੰ।
ਨਹਿਰ ਦਾ ਪਾਣੀ ਆ ਫੈਕਟਰੀ ਨੂੰ ਮਿਲਦਾ ਆ।
ਹਾਂਜੀ।
ਜ਼ਿਮੀਂਦਾਰਾਂ ਨੂੰ ਮਿਲਦਾ ਹੀ ਨਹੀਂ।
ਫੈਕਟਰੀ ਕਿਹੜੀ ਲੱਗੀ ਜੀ ਇੱਥੇ?
ਫੈਕਟਰੀ ਆ ਗੱਤਾ ਫੈਕਟਰੀ ਸੈਲੇ।
ਅੱਛਾ।
ਉਹ ਇੱਥੋਂ ਨਹਿਰ ਦਾ ਪਾਣੀ ਪੈਪ ਪਾ ਕੇ ਫੈਕਟਰੀ ਨੂੰ ਦੇਈ ਜਾਂਦੇ, ਜ਼ਿਮੀਂਦਾਰ ਅਸੀਂ ਇੱਧਰ ਭੁੱਖੇ ਮਰਦੇ ਹਾਂ, ਕੋਈ ਪਾਣੀ ਨਹੀਂ ਹੈਗਾ। ਨਾਂ ਲਿਖ ਦਿੱਤਾ ਵੀ ਇਹਨਾਂ ਨੂੰ ਜ਼ਿਮੀਂਦਾਰਾਂ ਦਾ ਪਾਣੀ ਮਿਲਦਾ। ਜ਼ਮੀਨਾਂ ਸਾਡੀਆਂ ਖਰਾਬ ਕਰ ਦਿੱਤੀਆਂ, ਸਾਡੀਆਂ ਜ਼ਮੀਨਾਂ ਲੈ ਕੇ ਜਿਹੜਾ 10 ਲੱਖ ਦਾ ਕਿੱਲਾ ਦਾ ਸਾਨੂੰ 2-2.5 ਲੱਖ ਰੁਪਇਆ ਮਿਲਿਆ। ਚਲੋ ਮੈਨੂੰ ਤਾਂ ਨਹੀਂ ਮਿਲਿਆ, ਬਾਕੀ ਜਿਹਨਾਂ ਦੇ ਗਏ ਉਹਨਾਂ ਨੂੰ ਮਿਲਿਆ।
ਤੇ ਪੰਚਾਇਤ ਨੇ ਕੋਈ ਇਸ ਬਾਰੇ ਹੀਲਾ ਨਹੀਂ ਕੀਤਾ?
ਨਾ, ਪੰਚਾਇਤ ਤਾਂ ਕੁਛ ਦੀ ਨਹੀਂ, ਉਹ ਤਾਂ ਵਿਚਾਰੀ ਆਰਾਮ ਨਾਲ ਲੰਮੀ ਪਈ ਆ। ਉਹਨਾਂ ਨੇ ਕਾਹਨੂੰ ਕਾਹਨੂੰ ਕਰਨਾ, ਹੱਦ ਹੋ ਗਈ। ਪੰਚਾਇਤ ਨੂੰ ਅਸੀਂ ਵੋਟਾਂ ਪਾਤੀਆਂ ਸਾਰੇ ਮੈਂਬਰਾਂ ਨੇ, ਉਸ ਵੇਲੇ ਗੋਡੀਂ ਹੱਥ ਲਾਉਂਦੇ ਆ, ਬਾਅਦ 'ਚ ਜਿੱਥੇ ਮੇਰੀ ਗਲੀ ਦੀ ਇੱਟ ਖੜ੍ਹੀ ਆ, ਉੱਥੇ ਹੀ ਖੜ੍ਹੀ ਆ। ਹਾਂ, ਬਹੁਤ ਮਿਹਰਬਾਨੀ ਆ ਇਸ ਗੌਰਮੈਂਟ ਦੀ, ਅੱਗੇ ਵੀ ਚੱਲਦੀ ਰਹਿਣੀ, ਰੱਬ ਦੇ ਆਸਰੇ ਦੁਨੀਆ ਵੱਸਦੀ ਆ। ਇਹ ਇਹਨਾਂ ਦੇ ਮੰਤਰੀਆਂ ਦੇ ਆਸਰੇ ਨਹੀਂ ਵੱਸਦੀ, ਇਹ ਤਾਂ ਰੱਬ ਦੇ ਆਸਰੇ ਰੋਟੀ ਖਾਈ ਜਾਂਦੇ। ਅਸੀਂ ਤਾਂ ਬਜ਼ੁਰਗ ਆ, ਹੋਰ 2-4 ਸਾਲ ਜੀਣਾ ਆ, ਚੱਲ ਜਾਣਾ ਜ਼ਿੰਦਗੀ ਚੋਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਦਾ ਮੇਰੀ ਤੁਸੀਂ ਅੰਦਾਜ਼ਾ ਲਾ ਲਓ ਵੀ ਮੈਂ ਉਮਰ ਤਾਂ ਤੁਹਾਡੀ ਕੁ ਉਮਰ ਦਾ ਹੀ ਆ ਮੈਂ ਵੀ। ਹਾਂਜੀ।
ਪੈਨਸ਼ਨ ਲੱਗੀ ਹੋਈ ਤੁਹਾਨੂੰ?
ਬੁਢੇਪਾ ਪੈਨਸ਼ਨ ਮਿਲਦੀ ਆ 2 ਕੁ ਸਾਲ ਤੇ। ਹਾਂਜੀ, ਉਹ ਲੇਟ ਹੀ ਲਵਾਈ ਆ, ਉੱਦਾਂ 70 ਕੁ ਸਾਲ ਦੀ ਉਮਰ ਹੋ ਗਈ।
ਠੀਕ ਹੈ, ਲੇਟ ਲਵਾਈ।
ਉਹ ਲੇਟ ਸਾਨੂੰ ਪਤਾ ਨਹੀਂ ਸੀਗਾ। ਸਰਪੰਚ ਪੈਂਚ ਇਹ ਕਹਿੰਦੇ ਆ ਜੀ ਤੁਹਾਨੂੰ ਤਾਂ ਲੱਗਣੀ ਨਹੀਂ, 2.5 ਕਿੱਲੇ ਤਾਂ ਜ਼ਮੀਨ ਦੇ, ਉੱਥੇ ਤਾਂ ਕਾਹੀ ਵੀ ਨਹੀਂ ਹੁੰਦੀ ਮੇਰੇ ਖੇਤਾਂ 'ਚ। ਹੈਂ, ਜਾਂ ਸੱਪ ਬੈਠੇ ਆ ਵਿਚਾਰੇ, ਇੰਨੀ ਹਿੰਮਤ ਨਹੀਂ ਹੈਗੀ ਸਾਡੇ ਕੋਲ। ਪਹਿਲਾਂ ਸੀਗੇ ਜਵਾਨੀ ਦੇ ਟਾਈਮ ਦੁਬਈ ਦੁਬਈ 'ਚ ਮਾੜੀ ਮੋਟੀਆਂ ਦਿਹਾੜੀਆਂ ਕਰੇ ਆਏ।
ਅੱਛਾ।
ਤੇ ਨਿਆਣੇ ਗਏ, ਉਹ ਸਾਨੂੰ ਲੜ ਪੱਤੇ ਨਹੀਂ ਫੜਾਉਂਦੇ, ਉਹ ਕਹਿੰਦੇ ਸਾਡੇ ਗੁਜ਼ਾਰਾ ਹੀ ਮਸੀਂ ਹੁੰਦੇ।
ਠੀਕ ਹੈ, ਠੀਕ ਹੈ।
ਤੇ ਹੋਰ ਕੋਈ ਸਰਕਾਰ ਵੱਲੋਂ ਕਿੱਦਾਂ ਦੇ ਉਪਰਾਲੇ ਪਿੰਡ ਲਈ ਕੋਈ ਵਿਵਸਥਾ ਜਿਹੜੀ ਹੈ?
ਬਹੁਤ ਵਧੀਆ ਆ, ਕੋਈ ਉਪਰਾਲਾ ਨਹੀਂ ਕਰਕੇ ਰਾਜੀ ਕੁਛ ਦਾ ਹੀ ਨਹੀਂ। ਉਹ ਜੇ ਵੇਲੇ ਭਗਵੰਤ ਮਾਨ ਹੋਣੀ ਗਏ, ਉਹ ਵਿਚਾਰੇ ਮਾੜੇ ਮੋਟੇ ਬਿਜਲੀ ਦੇ ਬਿੱਲ ਵਾ ਥੋੜ੍ਹੇ ਜਿਹੇ ਸਹੂਲਤਾਂ ਦਿੱਤੀਆਂ ਵਾ, ਉਹ ਵੀ ਜਿਵੇਂ ਗੌਰਮੈਂਟ ਨੇ ਬਹਿ ਜਾਣਾ ਆ, ਕਰਜ਼ਾ ਚੜ੍ਹੀ ਜਾਂਦਾ ਆ। ਜਿਹੜੀ ਫਰੀ ਦੀ ਚੀਜ਼ ਵਾ ਨਾ, ਉੱਥੇ ਮੁਲਕ ਥੱਲੇ ਜਾਊ, ਉੱਪਰ ਨਾ ਜਾਊ।
ਤੇ ਬੀਬੀਆਂ ਨੂੰ ਸਫ਼ਰ ਵੀ ਫ੍ਰੀ ਕੀਤਾ ਰੋਡਵੇਜ਼ ਦੀਆਂ ਬੱਸਾਂ।
ਰੋਡਵੇ ਦੇ ਬੀਬੀਆਂ ਦਾ ਸਫ਼ਰ ਗਈ ਆ, ਉਹ ਵਿਚਾਰੇ ਹੁਣ ਰੋਡਵੇ ਵਾਲੇ ਆ ਤੇ ਜਿਹੜੇ ਪ੍ਰਾਈਵੇਟ ਵਾਲੇ ਰੋਂਦੇ ਆ, ਉਹਨਾਂ 'ਚ ਉੱਦਾਂ ਨਹੀਂ ਬਹਿੰਦੀ ਸਵਾਰੀ, ਉਹ ਸਿਰ 'ਤੇ ਹੱਥ ਰੱਖ ਕੇ ਬੈਠੇ, ਤੇ ਰੋਡਵੇ ਵਾਲੇ ਬੱਸ ਨਹੀਂ ਖੜ੍ਹੀ ਕਰਦੇ ਵੀ ਬੀਬੀਆਂ ਖੜ੍ਹੀਆਂ ਆ। ਆਹ ਗੱਲਾਂ ਆ।
ਉਹ ਸਿਆਣੇ ਨੂੰ ਚੜ੍ਹਾਉਂਦੇ ਹੀ ਨਹੀਂ ਆ।
ਉਹ ਸਿਆਣਿਆਂ ਨੂੰ ਚੜ੍ਹਾਉਂਦੇ ਨਹੀਂ, ਮੇਰੇ ਵਰਗੇ ਜਾਂਦਾ ਹੀ ਨਹੀਂ। ਅੱਬਲ ਤਾਂ ਉਹ ਸਾਡੇ ਕੋਲ ਫਾਇਦਾ ਕੀ ਆ, ਸਾਡੇ ਕੋਲ ਨਾ ਬੀਬੀ ਨੇ ਖੜ੍ਹਨਾ ਨਾ ਬੰਦੇ ਨੇ ਖੜ੍ਹਨਾ। ਵੀ ਇਹਨੂੰ ਤਾਂ ਜੇ ਕਹਿ ਤਾ ਤਾਂ ਸਾਨੂੰ ਕਹਿਣਾ ਵੀ ਸਾਨੂੰ ਕੁਛ ਆਹ ਕਰਕੇ ਦੇ।
ਠੀਕ।
ਹਾਂਜੀ।
ਤੇ ਬੜੇ ਹੀ ਹਸਮੁਖ ਸੁਭਾਅ ਦੇ ਤੁਸੀਂ ਲੱਗਦੇ ਹੋ। ਤੇ ਪਿੰਡ ਦੇ ਜੇ ਵਿਕਾਸ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕਿਹੜੇ ਕੰਮ ਜਿਹੜੇ ਹੋਣ ਵਾਲੇ ਰਹਿੰਦੇ ਨੇ?
ਮੇਰਾ ਤਾਂ ਹੋਇਆ ਹੀ ਨਹੀਂ ਅਜੇ ਤੱਕ, ਮੈਨੂੰ ਤਾਂ ਕੋਈ ਨਜ਼ਰ ਦਿਖਦਾ ਹੀ ਨਹੀਂ ਹੈਗਾ।
ਅੱਛਾ।
ਧੱਕੇ ਹੀ ਧੱਕੇ ਆ, ਬਾਹਰਲੀ ਚਮਾਲੀ ਤੇ ਚੱਲ ਜਾਓ, ਕੂੜਾ ਹੀ ਕੂੜਾ ਦਿਖਦਾ ਆ। ਜਾਣੀ ਮੇਰੇ ਬਜ਼ੁਰਗ ਜਿਹੜੇ ਸੀਗੇ ਤੇ ਇੱਥੇ ਕੋਈ ਮੱਛਰ ਨਹੀਂ ਸੀਗਾ, ਹੁਣ ਮੱਛਰ ਦਾ ਕੋਈ ਅੰਤ ਨਹੀਂ ਹੈ। ਜਦੋਂ ਸਾਡੇ ਪਿਤੇ ਹੁਣੀ ਹੁੰਦੇ ਸੀ, ਪਸ਼ੂ ਪਸ਼ੂ ਬੱਝਦੇ ਹੁੰਦੇ, ਸਾਫ਼ ਜਗ੍ਹਾ ਹੁੰਦੀ ਸੀ। ਆਹ ਦੇਖ ਲਓ ਤਾਂ ਸਾਰੇ ਕਿਤੇ ਗਲੀਆਂ ਬਣੀਆਂ, ਮੈਂ ਇੱਦਾਂ ਹੀ ਆ। ਮੇਨ ਗਲੀ ਮੇਰੀ ਆ, ਮੇਰਾ ਮਕਾਨ ਆਹ ਸਾਹਮਣੇ ਆ।
ਅੱਛਾ ਜੀ।
ਕੋਈ ਗਲੀ ਨਹੀਂ ਬਣੀ। ਜਿੱਦਣ ਆਇਆ ਮੇਰੇ ਗੋਡਿਆਂ ਨੂੰ ਹੱਥ ਲਾਉਂਦਾ ਸੀਗਾ ਵੀ ਮੈਨੂੰ ਵੋਟ ਪਾ ਦੇ, ਵੀ ਮੈਂ ਤੇਰੀ ਗਲੀ ਬਣਾ ਦੇਣੀ ਆ।
ਉਹ ਤੋਂ ਬਾਅਦ ਤੁਸੀਂ ਗੋਡਿਆਂ ਹੱਥ ਲਾਉਣ ਲੱਗ ਪਏ ਫਿਰ?
ਮੈਂ ਇੱਕ ਦੋ ਕੁ ਵਾਰ ਗਿਆ, ਮੈਂ ਕਿਹਾ ਯਾਰ ਇਹ ਤਾਂ ਮੈਂ ਕਾਹਨੂੰ ਐਵੇਂ ਦਿਮਾਗ ਖਰਾਬ ਕਰਨਾ ਆ, 2-4 ਕੁ ਸਾਲ ਜੀਣਾ ਆ, ਫਿਰ ਕਾਹਨੂੰ ਜ਼ਿੰਦਗੀ ਖਰਾਬ ਕਰਨੀ, ਚੱਲ ਜਾਣਾ ਆ। ਪ੍ਰਧਾਨ ਸਾਡੇ ਆ ਬੈਠੇ ਮੈਂਬਰ, ਆਹ ਦੇਖ ਤਾਂ ਕੋਲੇ ਹੀ ਆ, ਇਹ ਵੀ ਸਰਪੰਚ ਮੈਂਬਰ ਹੀ ਆ।
ਠੀਕ ਹੈ ਜੀ।
ਇੱਥੇ ਗਲੀ ਗੁਲੀ ਟੁੱਟ ਜਾਵੇ ਤਾਂ ਇਹਨਾਂ ਨੇ ਕਿਸੇ ਨੇ ਪੁੱਛਣਾ ਨਹੀਂ, ਆਪਣੀ ਸਕੂਟਰੀ ਤੇ ਲੱਤ ਦੇ ਦੇਣੀ ਆ। ਆਹ ਸਾਹਮਣੇ ਬੈਠੇ ਆ, ਆਹ ਬੈਠੇ ਆ ਬਜ਼ੁਰਗ ਬੈਠੇ ਆ, ਇੱਥੇ ਟਰਾਲੀਆਂ ਲੋਡ ਹੋ ਹੋ ਕੇ ਮਿੱਟੀ ਦੀਆਂ ਲੰਘਦੀਆਂ ਆ, ਕਿਸੇ ਨੇ ਰੋਕਣਾ ਨਹੀਂ ਵੀ ਇਹ ਗਲੀ ਦੇ ਵਿੱਚ ਇਹ ਟਰਾਲੀ ਨਹੀਂ ਜਾਣੀ ਚਾਹੀਦੀ, ਬਾਹਰਲੀ ਗਲੀ 'ਚ ਜਾਣੀ ਚਾਹੀਦੀ।
ਅੱਛਾ ਜੀ।
ਕੋਈ ਮੇਰੇ ਵਰਗਾ ਬਜ਼ੁਰਗ ਕਹੇ ਤਾਂ ਅਗਲਾ ਅੱਖਾਂ ਦਿਖਾਉਂਦਾ, ਕਹਿੰਦਾ ਮੈਨੂੰ ਤੂੰ ਦੱਸਦਾ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਕ੍ਰਿਸ਼ਨ ਕੁਮਾਰ ਜੀ।
ਹਾਂਜੀ, ਤੁਸੀਂ ਮੇਘੋਵਾਲ ਦੁਆਬਾ ਪਿੰਡ ਦੇ ਵਸਨੀਕ ਹੋ ਤੇ ਪਿੰਡ ਦੀਆਂ ਜਿਹੜੀਆਂ ਨੇ ਉਪਲਬਧੀਆਂ ਨੇ ਜਾਂ ਸਕੂਲ ਨੇ, ਹੈਲਥ ਵਿਵਸਥਾ ਨੂੰ ਲੈ ਕੇ ਕਿੱਦਾਂ ਦਾ ਸਿਸਟਮ ਹੈਗਾ ਜੀ?
ਹਾਂਜੀ ਹਾਂਜੀ। ਦੇਖੋ, ਸਕੂਲ ਵਧੀਆ ਸਾਡੇ ਅਤੇ 10+2 ਸਕੂਲ ਵਾ ਅਤੇ ਚਲੋ ਪੜ੍ਹਾਈ ਦਾ ਤਾਂ ਠੀਕ ਹੈ।
ਅੱਛਾ ਜੀ।
ਜਿਹੜਾ ਹੈਲਥ ਦਾ ਆ ਉਹਦਾ ਬਹੁਤ ਕੰਮ ਖਰਾਬ ਆ। ਹੋਸਪਿਟਲ ਹੈਗਾ ਇੱਥੇ, ਹਸਪਤਾਲ, ਡਾਕਟਰ ਕੋਈ ਨਹੀਂ ਆ,
ਅੱਛਾ ਜੀ।
ਆਉਂਦਾ
ਡਾਕਟਰ ਕੋਈ ਨਹੀਂ।
ਡਾਕਟਰ ਆਉਂਦਾ ਨਹੀਂ ਕੋਈ।
ਡਾਕਟਰ ਜੀ ਦਸੀਂ ਦਿਨੀ ਆਉਂਦਾ, ਉੱਥੇ ਘੜਾ ਪਾਣੀ ਦੇ ਰੱਖੇ ਹੁੰਦਾ, ਬਾਕੀ ਉਹ 10 ਦਿਨਾਂ ਤੇ ਬਾਅਦ ਇੱਕ ਦਿਨ 2 ਕੁ ਘੰਟੇ ਬਹਿੰਦੀ ਆ ਡਾਕਟਰਨੀ ਆ, ਉਹ ਚਲ ਜਾਂਦੀ ਆ।
ਹਾਂਜੀ।
ਉੱਥੇ ਪਸ਼ੂ ਲੋਕ ਬੰਨ੍ਹਦੇ ਹਸਪਤਾਲ ਦੇ ਵਿੱਚ।
ਅੱਛਾ।
ਬਾਕੀ ਆਹ ਕੰਮ ਆ, ਉੱਥੇ ਕੋਈ ਦਵਾਈ ਦੂਈ ਹੈ ਨਹੀਂ। ਤੁਸੀਂ ਦੇ ਮੌਕਾ ਵੀ ਦੇਖ ਸਕਦੇ, ਤੁਹਾਨੂੰ ਦਿਖਾਲ ਵੀ ਸਕਦੇ ਆ। ਝੂਠ ਅਸੀਂ ਬੋਲਦੇ ਨਹੀਂ ਹੈਗੇ। ਇੱਥੇ ਕੋਈ ਉਪਲਬਧ ਨਹੀਂ, ਉੱਦਾਂ ਕਹੀ ਜਾਂਦੇ ਅਸੀਂ ਡਿਸਪੈਂਸਰੀਆਂ ਖੋਲ੍ਹੀਆਂ, ਫਲਾਨੇ ਥਾਂ ਖੋਲ੍ਹੀਆਂ, ਆਹ ਖੋਲ੍ਹਿਆ, ਸਾਡੇ ਪਿੰਡ ਕੁਛ ਨਹੀਂ ਖੋਲ੍ਹਿਆ ਆ। ਬਿਲਕੁਲ ਹਾਂ, ਬਹੁਤ ਬੜਾ ਪਿੰਡ ਵਾ, 1700-1800 ਵੋਟ ਆ ਸਾਡੇ ਪਿੰਡ ਦੀ।
ਵੱਡਾ ਪਿੰਡ ਆ।
ਇੱਥੇ ਉਪਲਬਧੀ ਉਪਲੁਬਧੀ ਕੋਈ ਨਹੀਂ ਕੀਤੀ। ਗਲੀਆਂ ਤੁਸੀਂ ਘੁੰਮ ਕੇ ਤੁਹਾਨੂੰ ਸਾਰੀਆਂ ਦਿਖਾਲ ਦਿੰਦੇ ਹਾਂ, ਜੇ ਝੂਠ ਬੋਲਦੇ ਆ ਤਾਂ ਤੁਸੀਂ ਦੇਖ ਸਕਦੇ ਆ, ਉਹਨਾਂ ਦੀਆਂ ਫੋਟੋ ਖਿੱਚ ਕੇ ਲੈ ਜਾਓ। ਇਹ ਸਨ 74 ਦੀਆਂ ਇੱਟਾਂ ਲੱਗੀਆਂ ਆ ਜਿਹੜੀਆਂ ਗਲੀਆਂ ਦੇ ਵਿੱਚ। ਜਦ ਮੈਂ ਪੰਚਾਇਤ ਮੈਂਬਰ ਸੀ, ਉਹਦੀਆਂ ਇੱਟਾਂ ਕਈਆਂ ਗਲੀਆਂ ਦੇ ਵਿੱਚ ਲੱਗੀਆਂ ਆ। ਜਿਸ ਵੇਲੇ ਇਹ ਮਾਡਲ ਗ੍ਰਾਮ ਦੇ ਵਿੱਚ ਪਿੰਡ ਆਇਆ ਸੀਗਾ, ਅਸੀਂ 10,000 ਰੁਪਈਆ ਜਮ੍ਹਾਂ ਕਰਾਇਆ ਸੀਗਾ ਗੌਰਮੈਂਟ ਦੇ ਕੋਲ, ਤਾਂ ਇਹ ਮਾਡਲ ਗ੍ਰਾਮ ਹੋਇਆ ਸੀ ਪਿੰਡ। ਉਹੀ ਇੱਟਾਂ ਲੱਗੀਆਂ, ਬਾਕੀ ਗਲੀਆਂ 'ਚ ਆਹ ਆ ਮਾੜੇ ਮੋਟੇ ਰਾਹ ਬਣਾਏ, ਬਾਕੀ ਹੈ ਹੀ ਨਹੀਂ ਕੋਈ ਵੀ ਗਲੀ ਬਣਾਈ, ਨਾ ਸੀਵਰੇਜ ਪਾਏ, ਨਾ ਕੁਛ ਕੀਤਾ। ਜੇ ਜਿਹੜੇ ਬਾਹਰੋਂ ਪੈਸੇ ਸਾਨੂੰ ਭਰਾਵਾਂ ਨੇ ਆ ਮਦਦ ਦੇ ਨਾਲ ਮੰਦਰ ਗੁਰਦੁਆਰੇ ਜਿਹੜੇ ਸਾਡੇ ਬਣੇ ਹੋਏ, ਸਾਰੇ ਬਾਹਰੋਂ ਪੈਸਿਆਂ ਦੇ ਨਾਲ ਬਣੇ। ਗੌਰਮੈਂਟ ਦਾ ਇਹਦੇ 'ਚ ਕੋਈ ਪੈਸਾ ਨਹੀਂ ਲੱਗਾ, ਨਾ ਕੋਈ ਸਾਨੂੰ ਪੈਸਾ ਦਿੱਤਾ ਆ। ਹਾਂਜੀ, ਇਹ ਆ ਸਾਡੇ ਪਿੰਡ ਦੀ ਉਪਲਬਧੀ।
ਹਸਪੀਟਲ ਵਿੱਚ ਡਾਕਟਰ ਆਉਣਾ ਚਾਹੀਦੇ ਆ ਕੋਈ ਨਾ ਕੋਈ ਡਾਕਟਰ। ਐਡਾ ਵੱਡਾ ਪਿੰਡ ਆ, ਕੋਈ ਡਾਕਟਰ ਦੀ ਪ੍ਰਬੰਧ ਨਹੀਂ ਹੈ।
ਝੂਠੀਆਂ ਅਫਵਾਹਾਂ ਦੇ
ਮੁਹੱਲਾ ਕਲੀਨਿਕਾਂ ਸਰਕਾਰ ਵੱਲੋਂ ਖੋਲ੍ਹੀਆਂ ਗਈਆਂ ਨੇ, ਕਹਿੰਦੇ ਪਿੰਡਾਂ ਤੱਕ ਵੀ ਪਹੁੰਚਾ।
ਕੋਈ ਆਇਆ ਹੀ ਨਹੀਂ ਕੋਈ। ਹਸਪੀਟਲ ਹੈਗਾ, ਤੁਹਾਨੂੰ ਦਿਖਾ ਦਿੰਦੇ ਮੌਕਾ, ਜਾ ਕੇ ਦੇਖ ਲਓ। ਡਾਕਟਰ ਕੋਈ ਨਹੀਂ ਉੱਥੇ। ਕੋਈ ਰਾਤ ਬਰਾਤੇ ਬੰਦਾ ਬਿਮਾਰ ਹੋ ਜਾਵੇ ਪਿੰਡ ਦਾ ਤਾਂ ਕਿੱਥੇ ਨੂੰ ਜਾਊਗੇ ਲੋਕ, ਪਬਲਿਕ? ਔਖਾ। ਮੈਸਾਂ ਰੇੜੇ ਉੱਥੇ ਬੱਝੋ ਆ ਹਸਪਤਾਲ ਦੇ ਵਿੱਚ।
ਹਸਪਤਾਲ ਦੇ ਵਿੱਚ ਗੰਦ ਪਿਆ ਆ ਪੂਰਾ।
ਗੰਦ ਪਿਆ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਇਹ ਤਾਂ ਇਹੀ ਕਹਿਣੇ ਆ ਵੀ ਸਾਡਾ ਨਹਿਰ ਦੇ ਬਾਰੇ ਕੁਝ ਸੋਚੋ। ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਅਸੀਂ ਭੁੱਖੇ ਮਰਦੇ ਹਾਂ। ਇਸ ਕਰਕੇ ਖੇਤ ਵਿਹਲੇ ਪਏ ਆ, ਪਾਣੀ ਦਾ ਕੋਈ ਸਾਧਨ ਨਹੀਂ ਹੈਗਾ।
ਉੱਪਰਲੇ ਪਾਸੇ ਨੂੰ ਪਾਣੀ ਜਾਂਦਾ।
ਤੇ ਮੋਟਰਾਂ ਦੀ ਤਾਂ ਬਿਜਲੀ ਫ੍ਰੀ ਆ ਤੇ ਮੋਟਰ ਦਾ ਪਾਣੀ ਨਹੀਂ ਲੱਗਦਾ?
ਮੋਟਰ ਹੈ ਹੀ ਨਹੀਂ ਉੱਥੇ, ਨਾ ਲੱਗਦੀ ਹੈ ਸਾਡੇ। ਇੱਦਾਂ ਆ।
ਚਾਰ ਚਾਰ ਖੇਤ ਨਹਿਰ ਦੇ ਆਲੇ ਦੁਆਲੇ ਗੌਰਮੈਂਟ।
ਔਖਾ ਆ, ਪਾਣੀ ਦੇ ਬਗੈਰ ਬਹੁਤ ਮੁਸ਼ਕਲ ਹੋ।
ਕਨੈਕਸ਼ਨ ਨਹੀਂ ਦਿੰਦੇ।
ਹਰਾ ਬੀਜਣਾ, ਕਿਸੇ ਦਾ ਟਿਊਬਵੈੱਲ ਤੇ ਮਿਹਨਤ ਕਰਕੇ ਪਾਣੀ ਲਾਈਦਾ ਤਾਂ ਹਰਾ ਹੁੰਦਾ ਮਾੜਾ ਮੋਟਾ। ਅਵਾਰਾ ਪਸ਼ੂ ਖਾ ਜਾਂਦੇ ਆ।
ਲੋਕਾਂ ਨੇ ਸਫੈਦਾ ਲਾਣਾ ਸ਼ੁਰੂ ਕਰ ਦਿੱਤਾ।
ਹਾਂ, ਹੋਰ ਕੀ ਕਰਨਾ ਮੈਂ?
ਸਮੱਸਿਆਵਾਂ ਹੀ ਸਮੱਸਿਆਵਾਂ ਪਿੰਡ ਦੇ ਵਿੱਚ। ਹਾਂਜੀ ਮੈਂਬਰ ਸਾਹਿਬ, ਤੁਸੀਂ ਕੀ ਨਾਮ ਹੈ?
ਮੇਰਾ ਜਨਕ ਦੁਲਾਰੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਮੇਘੋਵਾਲ।
ਮੇਘੋਵਾਲ ਤੋਂ।
ਹਾਂਜੀ।
ਕੀ ਕਹਿਣਾ ਚਾਹੋਗੇ ਪਿੰਡ ਦੀਆਂ ਪ੍ਰਾਪਤੀਆਂ ਨੂੰ ਲੈ ਕੇ? ਤੁਸੀਂ ਮੈਂਬਰ ਪੰਚਾਇਤ ਹੋ ਪਿੰਡ ਦੇ ਵਿੱਚ।
ਹਾਂਜੀ, ਅਸੀਂ ਆਮ ਕਲੀਨਿਕ ਖੋਲ੍ਹਣਾ ਚਾਹੁੰਦੇ ਸੀ, ਜਗ੍ਹਾ ਹੀ ਨਹੀਂ ਮਿਲੀ ਅਤੇ ਇਸ ਕਰਕੇ ਉਹ ਵੀ ਰੱਦ ਹੋ ਗਿਆ। ਹੈਲਥ ਦੀ ਉੱਥੇ ਆਯੁਰਵੈਦਿਕ ਡਿਸਪੈਂਸਰੀ ਹੈ, ਉਹ ਵੀ ਕਾਮਯਾਬ ਨਹੀਂ ਹੈਗੀ। ਉੱਥੇ ਕੋਈ ਵੀ ਹੈ ਨਹੀਂ ਗੇ, ਦੋ ਮੈਂਬਰ ਹੈ, ਉਹਨਾਂ ਨੂੰ ਫਰੀ ਦੀ ਤਨਖਾਹ ਦੇਈ ਜਾਂਦੇ ਆ ਅਤੇ ਖੁੱਲ੍ਹਦੀ ਹੈ ਨਹੀਂ, ਨਾ ਕੋਈ ਉੱਥੇ ਆਉਂਦਾ ਹੈ। ਇਸ ਕਰਕੇ ਸਾਡੇ ਪਿੰਡ ਦਿਆਂ ਨੂੰ ਬਹੁਤ ਮੁਸ਼ਕਿਲ ਹੈ। ਇਸ ਕਰਕੇ ਹੋਣੀ ਚਾਹੀਦੀ ਜੋ ਕਿ ਦਿਨ ਰਾਤ ਇੱਕ ਡਾਕਟਰ ਤੇ ਪਿੰਡ ਵਿੱਚ ਚਾਹੀਦਾ ਹੈ ਨਾ, ਕਿਉਂਕਿ ਸਾਨੂੰ ਮਾਲਪੁਰ ਵੀ ਇੱਥੋਂ 6-7 ਕਿਲੋਮੀਟਰ ਪੈ ਜਾਂਦਾ ਹੈ। ਜਦ ਤੱਕ ਅਸੀਂ ਕੋਈ ਬਜ਼ੁਰਗ ਮਾਲਪੁਰ ਤੱਕ ਪਹੁੰਚਾਉਣਾ, ਉਹਨੇ ਰਸਤੇ 'ਚ ਹੀ ਹੋ ਜਾਣਾ। ਜੇਕਰ ਪਿੰਡ 'ਚ ਹੋਵੇ ਡਾਕਟਰ ਤਾਂ ਵਧੀਆ ਗੱਲ ਹੈ। ਹੋਸਪਿਟਲ ਹੋਣਾ ਚਾਹੀਦਾ ਹੈ। ਕੁਛ ਸਾਡੇ ਵੀ NRI ਭਰਾ ਮਦਦ ਕਰਨਗੇ, ਕੁਛ ਗੌਰਮੈਂਟ ਦੇਵੇ ਤੇ ਹੋਣਾ ਚਾਹੀਦਾ ਹੈ। 5-6 ਬੈੱਡ ਦਾ ਤਾਂ ਹੋਸਪਿਟਲ ਹੋਵੇ, ਡਾਕਟਰ ਹੋਵੇ, ਸਟਾਫ ਹੋਵੇ। ਜੇ ਕੋਈ ਰਾਤ ਨੂੰ ਅਸੀਂ ਡਿਲੀਵਰੀ ਕਰਾਉਣੀ ਹੈ ਤਾਂ ਇੱਥੋਂ ਚੁੱਕ ਕੇ ਅਸੀਂ ਮਾਲਪੁਰ ਜਾਣਾ। ਮਾਲਪੁਰ ਵੀ ਕੋਈ ਖਾਸ ਅਰੇਂਜਮੈਂਟ ਨਹੀਂ, ਉੱਥੋਂ ਵੀ ਸਾਨੂੰ ਹੁਸ਼ਿਆਰਪੁਰ ਜਾਣਾ ਪੈਂਦਾ।
ਅਸੀਂ ਵੀ ਅੱਜ ਮੇਨ ਰੋਡ ਤੋਂ ਆਏ ਹਾਂ ਤੇ ਰਸਤੇ ਦੀ ਕਾਫੀ ਵੱਡੀ ਸਮੱਸਿਆ ਤੇ
ਰੋਡ ਹੈ ਜਿਹੜਾ ਸਾਡਾ, ਇਹ ਅਸੀਂ ਕਮ ਸੇ ਕਮ ਰੋੜੀ ਸਾਹਿਬ ਨੂੰ 10 ਵਾਰੀ ਰਿਕੁਐਸਟ ਕਰ ਹਟੇ ਹੱਥ ਜੋੜ ਕੇ।
ਜਿੰਨੀ ਵਾਰੀ ਆਇਆ ਉਨੀ ਵਾਰੀ ਕਿਹਾ ਸੀ।
ਤੇ ਇਸ ਰੋਡ ਨੂੰ ਉਹਨਾਂ ਨੂੰ ਵੀ 2.5 ਸਾਲ ਬਣਿਆ ਨੂੰ ਹੋ ਗਏ, ਇਸ ਰੋਡ ਤੇ ਇੱਕ ਵੀ ਨਹੀਂ ਕੀਤੀ।
ਐਨਾ ਹੈ ਇਹ ਜਾਣੀ ਕਿ ਜਦੋਂ ਤੱਕ ਇੱਥੋਂ ਤੱਕ ਜਾਂਦਾ ਬੰਦਾ, ਅੱਧੀ ਤਾਂ ਧਰਨ ਪੈ ਜਾਂਦੀ ਹੈ ਮਾਲਪੁਰ ਤੱਕ ਜਾਂਦਿਆਂ ਨੂੰ, ਹੈ ਨਾ? ਜੇ ਮੈਂ ਆਸ਼ਾ ਵਰਕਰ ਹਾਂ, ਜੇ ਕੋਈ ਮੈਂ ਪਿੱਛੇ ਬਿਠਾਲ ਕੇ ਲੇਡੀਜ਼ ਲਗਾਵਾਂ, ਮੈਨੂੰ ਲੱਗਦਾ ਉੱਥੇ ਜਾਂਦਾ ਹੀ ਆ ਟੂਟਮ ਵਾਲੀ ਅਬੋਰਸ਼ਨ ਹੋ ਜਾਣਾ। ਇਸ ਕਰਕੇ ਅਸੀਂ ਦੂਜੇ ਪਿੰਡ ਵਿੱਚ ਦੀ ਜਾਂਦੇ ਹਾਂ, ਮੋਗੋਵਾਲ ਦੇ ਆ, ਇਸ ਪਿੰਡ ਵਿੱਚ ਦੀ ਜਾਈਦਾ, ਅਸੀਂ ਤਾਂ ਆਪਣੇ ਰੋਡ ਤੇ ਜਾਈਦਾ ਹੀ ਨਹੀਂ।
ਪਿੰਡ ਵਾਲਿਆਂ ਨੇ ਸੀਮੈਂਟ ਦੇ ਪਾ ਪੂ ਕੇ।
ਧਾਰਮਿਕ ਸੰਸਥਾਵਾਂ ਨੂੰ ਕਿਵੇਂ ਦੇਖਦੇ ਹੋ? ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਮੰਦਿਰ?
ਸੰਸਥਾਵਾਂ ਗੌਰਮੈਂਟ ਨਹੀਂ ਦੇਖਦੀ, ਸਾਡੇ NR ਭਰਾ, ਸਾਡੇ ਬੱਚੇ, ਸਾਡੇ ਇਹ ਬਜ਼ੁਰਗ ਸਾਰੇ ਰਲ ਮਿਲ ਕੇ ਕਰਦੇ ਆ। ਸਾਡੇ ਗੁਰਦੁਆਰੇ ਫੰਕਸ਼ਨ ਹੁੰਦਾ, ਉੱਥੇ ਵੀ ਜੁਆਇੰਟ ਸਾਰੇ ਕਰਦੇ ਆ। ਸਾਡੇ ਇਸ ਮੰਦਿਰ 'ਚ ਹੁੰਦਾ, ਉੱਥੇ ਵੀ ਸਾਰੇ ਜੁਆਇੰਟ ਕਰਦੇ ਆ। ਕੋਈ ਸਾਡੇ ਪਿੰਡ 'ਚ ਹੇਰ ਫੇਰ ਨਹੀਂ ਆ, ਸਾਰੇ ਰਲ ਮਿਲ ਕੇ ਹੀ ਕਰਦੇ ਆ।
ਕੀ ਇਤਿਹਾਸ ਹੈ ਇਹਦਾ ਮੰਦਿਰ ਦਾ?
ਬਾਬਾ ਰਾਜਾ ਭਰਤੀ।
ਇਹ ਰਾਜਾ ਭਰਥਰੀ ਜੀ ਰਾਜਾ ਹੁੰਦਾ ਸੀ।
ਅੱਛਾ ਜੀ।
ਇਹਦੇ ਘਰ ਵਾਲੀ ਪਿੰਗਲਾ ਸੀ। ਆਪਣੇ ਗੋਰਖਨਾਥ ਦਾ ਚੇਲਾ ਸੀ ਇਹ। ਬਾਬੇ ਬਾਲਕ ਨਾਥ ਨਾਲ ਇਹਨੇ ਹੋਈ ਆ, ਹੁਣ ਬੜੀ ਲੰਮੀ ਸਟੋਰੀ ਆ।
ਅੱਛਾ ਜੀ।
ਇਹ ਤੁਸੀਂ ਇਹਦੇ ਜਾਣਦੇ ਆ। ਫਿਰ ਇੱਥੇ ਕਿਤੇ ਪਿੰਡ ਜਾ ਕੇ ਨਹੀਂ ਰਹੇ ਹੋਗੇ, ਰਾਤ ਰਹੇ ਜਾਂ ਫੇਰਾ ਪਾਏ, ਜਦ ਤੋਂ ਇਹਦੀ ਮਹਾਨਤਾ ਕਰਦੇ ਆ। ਕੋਈ ਵੀ ਪ੍ਰੋਗਰਾਮ ਇਸ ਪਿੰਡ 'ਚ ਕਰਦਾ, ਜਿੱਦਾਂ ਕਿਸੇ ਨੇ ਵਿਆਹ ਸ਼ਾਦੀ ਕਰਨੀ ਆ ਤਾਂ ਪਹਿਲਾਂ ਇੱਥੇ ਮੱਥਾ ਟੇਕਣਾ, ਬਾਅਦ 'ਚ ਵੀ ਟੇਕਣਾ।
ਅੱਛਾ ਜੀ।
ਕੋਈ ਬਾਹਰ ਜਾਊਗਾ, ਉਹਨੇ ਇੱਥੇ ਮੱਥਾ ਟੇਕਣਾ, ਬਾਅਦ 'ਚ ਆ ਕੇ ਟੇਕਣਾ। ਬਾਕੀ ਇਹ ਹੈ ਵੀ ਸਾਲ ਦਾ ਇਹਦੇ ਜਿੱਦਾਂ ਜਨਮ ਅਸ਼ਟਮੀ ਆ, ਸ਼ਿਵਰਾਤਰੀ ਆ ਜਾਂ ਦੁਸਹਿਰਾ ਆ, ਹਾਂਜੀ, ਇਹ ਸਾਰੇ ਇੱਥੇ ਪ੍ਰੋਗਰਾਮ ਮਨਾਏ ਜਾਂਦੇ ਆ। ਸਾਲ ਦਾ ਇੱਕ ਵਾਰ ਜੱਗ ਹੁੰਦਾ, ਦੋ ਵਾਰ ਰੋਡ ਚੜ੍ਹਦਾ।
ਠੀਕ।
ਇੱਕ ਵਾਰ ਹਾੜੀ ਦਾ, ਇੱਕ ਵਾਰ ਸਾਉਣੀ ਦਾ। ਬਾਕੀ ਦੀ ਕਾਫੀ ਲੰਮੀ ਹਿਸਟਰੀ ਆ, ਇੰਨੀ ਆ ਵਿਖਿਆਨ ਕਰਨਾ ਨਾ ਤੁਹਾਡੇ ਕੋਲ ਟਾਈਮ ਹੈ, ਤੁਸੀਂ ਤਾਂ ਖੁਦ ਹੀ ਜਾਣਦੇ।
ਤੇ ਤੁਸੀਂ
ਮਹੱਤਤਾ ਬਹੁਤ ਆ ਸਾਡੇ ਆ ਪਿੰਡਾਂ ਦੇ, ਆਹ ਪਿੰਡ ਵੀ, ਬਾਕੀ ਆਲੇ ਦੁਆਲੇ ਪਿੰਡ ਵੀ ਪੰਡਤ ਆ, ਪੰਡਤ ਸੇਵਾ ਕਰਦਾ ਆ ਇੱਥੇ, ਆਪਣਾ ਝਾੜੂ ਜੋ ਵੀ ਉਹਦਾ ਕਰਤੱਵ ਬਣਦਾ ਆ, ਉਹ ਕਰਦਾ ਆ। ਤਾਂ ਬਾਕੀ ਦੀ ਮਹੱਤਤਾ ਬਹੁਤ ਆ। ਹਰੇਕ ਮਤਲਬ ਇਹ ਕਿਸੇ ਵੀ ਧਰਮ ਨੂੰ, ਮਤਲਬ ਇਹ ਨਹੀਂ ਵੀ ਪੰਡਤ ਹੀ ਪੂਜਦੇ ਆ ਜਾਂ ਕੋਈ ਵੀ ਕਿਸੇ ਵੀ ਧਰਮ ਬਿਲੋਂਗ ਕਰਦਾ, ਇੱਥੇ ਸਭ ਆਉਂਦੇ ਆ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.